ਕਦੀ ਉਧਰ ਘੁੰਮਦਾ। ਅੱਗੇ ਤਾਂ ਇਧਰੋਂ ਕੱਲਾ ਮਾਂ ਵੱਲੋਂ ਘੁੰਮਦਾ ਸੀ, ਹੁਣ ਤਾਂ ਤੂੰ ਵੀ ਘੁਮਾਉਣੀ ਆ ਮੈਨੂੰ ਐ ਪੰਜੀ ਮਿੰਟ ਹੀ ਤੇਰਾ
ਕੀ ਹੈ ਯਾਰ? ਕੀ ਚੁਣਿਆ ਤੂੰ?
ਐਟਮ
ਮੂੰਹ ਯਾਰ, ਏਦਾਂ ਥੋੜੀ ਹੁੰਦੀ ਹੈ ਯਾਰ। ਹੁਣ ਮੈਂ ਯਾਰ ਤੈਨੂੰ ਕਿੱਥੇ ਮਿਲਿਆ?
ਔਰ ਮੈਂ ਕਹਿੰਦੀ ਆ ਤੇ ਦੁਬਈ ਜਾਇਆ ਉਹ ਫਿਰ ਤੇਰੇ ਕੋਲ ਟਾਈਮ ਹੈ ਨਹੀਂ।
ਗਾਹ ਤੇ ਬੜਾ ਵੱਡਾ।
ਬਹੁਤ ਉੱਥੇ ਤੇਰੇ ਹਨਾ ਭਰਾਵਾਂ ਦਾ, ਸ਼ੇਖਾਂ ਦਾ ਚੱਲਦਾ ਉੱਥੇ ਕਿਤੇ ਕਾਰੋਬਾਰ ਤੇਲ ਦਾ ਹਨਾ।
ਖਬਰਦਾਰ ਮੇਰੇ ਭਰਾ ਨੂੰ ਕੁਛ ਕਿਹਾ।
ਖਬਰਦਾਰ ਏਦਾਂ ਕਹਿ ਦਿੰਦੇ ਸ਼ੇਖ ਜਿੱਦਾਂ ਇਹਦੇ ਭਰਾ ਹੁੰਦੇ ਆ ਤੇਲਾਂ ਦੇ, ਉਹਨਾਂ ਦੇ ਆਪਣੇ ਕਾਰੋਬਾਰ ਆ। ਦੁਬਈ ਚੱਲ ਜਾਓ, ਦੁਬਈ ਤਾਂ ਤੁਸੀਂ ਤਰਖਾਣ ਵੀ ਯਾਰ ਆਪਣਾ ਆ।
ਤੂੰ ਦੁਬਈ ਤੇਰੇ ਕੋਲ ਟਾਈਮ ਹੈਗਾ, ਦੁਬਈ ਚੱਲ ਜਾਓ, ਜਾਓ ਜਾਓ।
ਮੈਂ ਹੈਗਾ ਟਾਈਮ ਗੁੱਡੀ ਦਾ ਟਾਈਮ, ਗੁੱਡੀ ਘਬਰਾ ਗਈ।
ਗੁੱਡੀ ਤਾਂ ਆਉਂਦੀ ਆ,
ਨਹੀਂ, ਬੱਚੀ ਘਬਰਾ ਗਈ ਆ।
ਇਹ ਨਹੀਂ ਘਬਰਾਉਂਦੀ।
ਇਹ ਵੀ ਬੱਚੀ ਘਬਰਾਈ ਆ।
ਯਾਰ ਮੈਂ ਕਿੱਥੇ ਲੈ ਆਵਾਂ ਯਾਰ, ਮੈਂ ਕਿੱਥੇ ਲੈ ਆਵਾਂ ਯਾਰ?
ਝੰਮੇ ਨੂੰ ਪੁੱਛ ਲਾਂਗਾ, ਉਹਦੇ ਨਾਲ ਹੀ ਚੱਲ ਜਾਂਦਾ ਰਾਮੀਆ।
ਉਹ ਝੰਮੇ ਨੇ ਦੱਸਿਆ, ਝੰਮਾ ਦਾ ਆਪੇ ਗੱਡੀ ਲੈ ਕੇ ਦੌੜ ਗਿਆ।
ਉਹ ਹਰਾਮ ਨੇ ਦੱਸਿਆ ਵੀ ਨਹੀਂ।
ਉਹੀ ਤਾਂ ਗੱਲ ਹੈ ਯਾਰ, ਮੈਂ ਕਿੱਥੇ ਲੈ ਆਵਾਂ ਯਾਰ ਤੈਨੂੰ? ਜੱਗੋ ਵਾਲੀ ਪਲੇਸ ਕਿਹੜੀ ਆ ਯਾਰ? ਹੁਣ ਮੈਂ ਕਾਰੇ ਨੂੰ ਫੋਨ ਲਾਓ, ਕਾਰਾ
ਦੱਸ ਦਿਸ।
ਸਰਕਾਰ ਇਹਨੂੰ ਲਾ ਫੋਨ।
ਉਹ ਕਾਰੇ ਨੂੰ ਲਾ, ਮਾਨਕਪੁਰ ਆਉਣ ਲੱਗ ਪੈਂਦੀ ਆ।
ਲੈ ਉਹ ਮੋਟਰਸਾਈਕਲ ਤੋਂ ਉਹਨੂੰ ਬਿਮਾਰ ਕਰਨਾ।
ਤੂੰ ਕੀ ਕਹਿੰਦਾ, ਮੋਟਰਸਾਈਕਲ ਤੇ ਜਾਣਾ ਘੁੰਮਣ?
ਮੈਂ ਕਿਹਾ ਮੋਟਰਸਾਈਕਲ ਤੇ ਚੱਲ ਚੱਲਦੇ ਆ।
ਤੇ ਉਹਨੂੰ ਬਿਮਾਰ ਕਰਨਾ ਆ।
ਉਹ ਮਾਸੀ, ਅੱਗੇ ਅਸੀਂ ਮੁੰਡੇ ਮੋਟਰਸਾਈਕਲਾਂ ਤੇ ਜਾਂਦੇ ਹੁੰਦੇ ਯਾਰ, ਫੇਰ ਕੀ ਹੋਇਆ,
ਉਹ ਬ- ਕੁੜੀ ਆ।
ਉਹ ਬੱਸ ਕਰ।
ਜਾਂਦੀਆਂ ਹੀ ਆ।
ਲੈ ਇੱਥੇ ਬਿਮਾਰ ਹੋ ਜਾਊਗੀ, ਹੋਰ ਵਕਤ
ਉਹ ਆ ਕੇ ਆ ਜਾਊਂਗਾ
ਇਹਨੇ ਮਾਸੀ ਔਲਕ ਹੀ ਰਹਿਣਾ,
ਪਾਉਂਗਾ ਹੈ।
ਤੀਵੀਂ ਤੀਵੀਂ ਗਵਾ ਕੇ ਆ ਜਾਊਂਗਾ ਉੱਤੇ।
ਇਹਨੇ ਔਲਕ ਹੀ ਰਹਿਣਾ ਸਾਰੀ ਉਮਰ।
ਆਹੋ, ਗਵਾ ਕੇ ਆ ਜਾਊਂਗਾ ਉਹਦੀ ਸਿਹਤ ਖਰਾਬ ਕਰਕੇ।
ਕਦੇ ਨਹੀਂ ਤਈਆ ਜਾਣ ਲੱਗਾ ਉਹਨੂੰ,
ਲੈ
ਮਾਸੀ, ਇਹਨੇ ਔਲਕ ਹੀ ਰਹਿਣਾ ਸਾਰੀ ਉਮਰ।
ਸੈਂਸਰ ਲਾ ਦੇਵਾਂਗੇ ਗਲੇ 'ਚ।
ਔਲਕਾ ਹੀ ਆ, ਹੋਰ ਕੀ ਆ ਇਹ।
ਉਹਨੂੰ ਮੈਂ ਕਿਹਾ ਸੀ ਗੁਰਜੀਤ ਨੂੰ ਟਿਕਟ ਵਧਾ ਲਾ, ਵਧਾ ਲਾ, ਵਧਾ ਲਾ।
ਕੱਲ ਪਰਸੋਂ ਦੇਖਿਆ ਮਾਸੀ ਰੋਟੀਆਂ ਆਪੇ ਲਾਉਣ ਲੱਗਾ ਸੀ।
ਜੇ ਵਧਾ ਲਾਂਦਾ ਕੱਲਾ ਗੁਰਜੀਤ ਹੀ ਵਧਾ ਲਾਂਦਾ, ਚਾਰ ਦਿਨ ਰਹਿ ਲਾਂਦਾ ਫੇਰ ਚੱਲ ਜਾਂਦੇ।
ਘੋਗੇ ਜਿਹਾ ਘੜ ਘੜ ਰੱਖੀ ਜਾਂਦਾ ਸੀ।
ਮੈਂ ਫੇਰ ਗਿਆ ਜੇ ਚੁੱਲ੍ਹੇ ਨਹੀਂ ਚਾੜੀ।
ਲੈ
ਚੁੱਲ੍ਹੇ ਤਾਂ ਚਾੜੀ ਦੀ ਆ ਗੋਪੀ, ਸਗਨ ਹੁੰਦਾ।
ਪਹਿਲਾਂ ਉਹਨੂੰ ਚੁੱਲ੍ਹੇ ਝਾੜ।
ਯਾਰ, ਮੈਂ ਨਹੀਂ ਚਾੜਦਾ ਹੱਲੇ।
ਲੈ
ਕਿਉਂ ਨਹੀਂ ਝਾੜਦਾ? ਰਾਣੂ, ਮੇਰੀ ਗੱਲ ਸੁਣੋ, ਗੋਲੂ ਜਿਹਾ ਫੇਰ ਉਹ ਪਾਂਡੂ ਵਾਲੇ ਉਹਦੇ ਐ।
ਨਹੀਂ, ਮੇਰੀ ਗੱਲ ਸੁਣ ਮਾਸੀ, ਆ ਸ਼ਕਲਕ ਬੂਮ ਬੂਮ ਵੱਲ ਦੇਖੀ ਇੱਕ ਵਾਰੀ।
ਕਿਹੜਾ ਬੰਬੂ ਗੱਲ?
ਆ ਸ਼ਕਲਕ ਬੂਮ ਬੂਮ, ਨਟਰਾਜ ਦੀ ਪੈਨਸਲ ਦੇਖੀ, ਐਨ ਉਹਦੇ ਵਰਗਾ ਆ।
ਹਾਂ, ਸੋਨੇ ਵਰਗਾ।
ਚੱਲ ਪਸ਼ੂਆਂ ਦਾ ਗੱਲ ਸੁਣਾ।
ਤੂੰ ਗੱਲ ਨਹੀਂ, ਮੈਂ ਮਾੜਾ ਜਿਹਾ ਚੱਲੀ ਆ ਤੇ ਮਨਪ੍ਰੀਤ ਆਊਗੀ ਉੱਪਰੋਂ ਤੇ ਉਹ ਪਤੀਲਾ ਧੋ ਕੇ ਰੱਖਤਾ, ਉਹਨੂੰ ਚਾਹ ਘੁੱਟ ਬਣਾ ਦੇ।
ਕੀ ਕੀ
ਚਾਹ ਜਿੱਦਾਂ ਦੀ ਉਹ ਪੀਂਦੀ, ਚਾਹ ਬਣਾ ਦੇਈ। ਲੱਗਾ ਹੀ ਆ ਤੂੰ ਥੱਲੇ।
ਕੌਣ ਚਾਹ ਬਣਾ ਕੇ ਦੇਵੇ?
ਤੂੰ ਤੂੰ ਹੀ ਬਣਾ ਕੇ ਦਊਂਗਾ ਹੁਣ, ਹੋਰ ਕੌਣ ਬਣਾ ਕੇ ਦਊ? ਜਦ ਤੂੰ ਰੋਟੀਆਂ ਪਕਾ ਕੇ ਦੇ ਸਕਦਾ, ਤੂੰ ਚਾਹ ਨਹੀਂ ਕੱਪ ਨੂੰ ਦੇ ਸਕਦਾ?
ਅਮਾ ਆ ਟੀਚਰ ਸੀ ਕਿ ਬ- ਘਰ ਵਾਲੀ ਦੀ ਕਿਹਾ ਕਿ ਤੂੰ ਕੇਅਰ ਕਰ।
ਟੀਚਰ ਸੀ, ਕੇਅਰ ਕਰਤੇ ਘਰ ਵਾਲੀ ਦੀ, ਜਿੱਦਾਂ ਮਰਜ਼ੀ ਸਮਝ।
ਇਹ ਟੀਚਰ ਸੀ।
ਹਾਂ, ਟੀਚਰ ਸੀ। ਜਦ ਤੂੰ ਰੋਟੀਆਂ ਰੋਟੀਆਂ ਤੂੰ ਪਕਾ ਸਕਦਾ।
ਨਹੀਂ ਮੈਂ ਹੁਣ
ਉਦੋਂ ਮੈਂ ਠੀਕ ਨਹੀਂ ਸੀ, ਮੈਂ ਕਿਹਾ ਤੂੰ ਉਹਨੂੰ ਕਹਿ ਦੋ ਰੋਟੀਆਂ ਲਾ ਦੇ, ਹਨਾ?
ਨਹੀਂ ਹੁਣ ਮੈਂ ਉਹਨੂੰ ਚਾਹ ਬਣਾ ਕੇ ਦੇਵਾਂ ਨਾ।
ਉਹਨੂੰ ਘੁੱਟ ਚਾਹ ਬਣਾ ਦੇ, ਜਿੱਦਾਂ ਦੀ ਪੀਂਦੀ ਹੈ ਡੀ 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 ਡੀ।
ਇਹ ਗੱਲ ਬਹੁਤ ਬਹੁਤ ਬਹੁਤ।